ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ, ਮੇਰੇ ਛੋਟੇ ਭਰਾ ਬਿੱਟੂ ਨੇ ਇੱਕ ਗੱਲ ਕਹੀ ਹੈ ਵੀ ਕਿਸਾਨ ਯੂਨੀਅਨਾਂ ਵਿੱਚ ਸਾਡੀ ਯੂਨੀਅਨ ਦਾ ਵੀ ਨਾਮ ਲਿਆ ਵੀ ਕੁਝ ਕਰ ਨਹੀਂ ਰਹੀਆਂ ਕਿਸਾਨਾਂ ਲਈ ਤੇ ਇੰਡੀਵਿਜੂਅਲ ਮਾਮਲਿਆਂ 'ਚ ਬੋਲ ਰਹੇ ਨੇ। ਜਿਹੜਾ ਕੁਝ ਕਰਨਾ ਤਾਂ ਜਿੰਨਾ ਕੁ ਕੁਝ ਕਰ ਸਕਦੇ ਹਾਂ ਅਸੀਂ ਕੋਸ਼ਿਸ਼ ਤਾਂ ਕਰਦੇ ਹਾਂ ਹਮੇਸ਼ਾ ਹੀ। ਇੱਕ ਇਨਸਾਨ ਦੇ ਜਿੰਨੇ ਵੀ ਕਹਿ ਲਓ ਉਹਦੀਆਂ ਰਿਸੋਰਸਸ ਹੁੰਦੀਆਂ ਨੇ, ਲਿਮਟਿਡ ਹੁੰਦੀਆਂ ਨੇ, ਉਹ ਕੁਛ ਹੱਦ ਤੱਕ ਕਰ ਸਕਦੇ ਨੇ। ਜੇ ਤੁਸੀਂ ਕਿਹਾ ਵੀ ਇਕੱਠੇ ਹੋ ਕੇ ਕਰੀਏ ਤਾਂ ਮੋਸਟ welcome, ਅਸੀਂ ਤੁਹਾਡੇ ਨਾਲ ਲੱਗਣ ਨੂੰ ਤਿਆਰ ਹਾਂ ਜਾਂ ਤੁਸੀਂ ਸਾਡੇ ਨਾਲ ਲੱਗੋ। ਆਓ ਆਪਾਂ ਸੰਘਰਸ਼ ਕਰੀਏ ਪੰਜਾਬ ਲਈ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਦੇਖਣਾ ਪਊਗਾ ਵੀ ਪੰਜਾਬ ਦੇ ਹੱਕ ਕੌਣ ਮਾਰ ਰਿਹਾ। ਪਹਿਲਾਂ ਤਾਂ ਪੰਜਾਬ ਦੇ ਹੱਕ ਤੁਸੀਂ ਪਹਿਲੇ ਟਾਈਮ ਤੋਂ ਹੀ ਲੈ ਲਓ, ਜਦ ਤੋਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕਰਿਆ ਗਿਆ, ਉਦੋਂ ਤੋਂ ਹੀ ਵਰਲਡ ਪਾਵਰਾਂ ਜਿਹੜਾ ਪੰਜਾਬ ਨੂੰ ਖਤਮ ਕਰਨ ਤੇ ਹਿੰਦੁਸਤਾਨ ਤੇ ਰਾਜ ਐਸਟੈਬਲਿਸ਼ ਕਰਨ ਲਈ ਜਿਹੜੀ ਜਿਹੜੀ ਉਰੇ ਕਹਿ ਲਓ ਪਾਰਟੀ ਪਾਵਰ 'ਚ ਰਹੀ ਹੈ, ਉਹਨੇ ਪੰਜਾਬ ਨਾਲ ਹਮੇਸ਼ਾ ਹੀ ਧੱਕਾ ਕਰਿਆ। ਚਾਹੇ ਉਹ ਆਪਣੇ ਕਾਨੂੰਨ ਆਪਾਂ ਨੂੰ ਆਪਣੇ ਤੱਕ ਪਹੁੰਚਾਉਣ ਲਈ, ਇਕੁਐਲਿਟੀ ਆਫ ਲਾਅ ਆਪਾਂ ਕਹਿੰਦੇ ਆ ਸਭ ਤੋਂ ਪਹਿਲਾਂ, ਕੀ ਇਕੁਐਲਿਟੀ ਆਫ ਲਾਅ ਹੈਗਾ? ਕੀ ਆਪਣੇ ਬੰਦੀ ਸਿੰਘਾਂ ਨੂੰ ਕਾਨੂੰਨ 'ਚ ਬਰਾਬਰ ਦੇਖਿਆ ਜਾ ਰਿਹਾ? ਸਜ਼ਾਵਾਂ ਕੱਟਣ ਤੋਂ ਬਾਅਦ 'ਚ ਵੀ ਉਹਨਾਂ ਨੂੰ ਰਿਹਾਈ ਨਹੀਂ ਮਿਲ ਰਹੀ। ਅੰਮ੍ਰਿਤਪਾਲ ਦਾ ਐਮਪੀ ਬਣਨ ਤੋਂ ਬਾਅਦ 'ਚ ਉਹਨੂੰ ਰਿਹਾ ਨਹੀਂ ਕਰਿਆ ਜਾ ਰਿਹਾ। ਹੋਰ ਜਿਹੜੀਆਂ ਵੀ ਮੁੱਦੇ ਜਿਵੇਂ ਪਾਣੀ ਦਾ, ਚੰਡੀਗੜ੍ਹ ਦੇਣ ਦਾ, ਜਦ ਰਾਜੀਵ ਲੌਂਗੋਵਾਲ ਅਕੋਰਡ ਹੋਇਆ ਉਦੋਂ ਜਿਹੜੇ ਪਹਿਲੇ ਦੋ ਮੁੱਦੇ ਸੀਗੇ, ਜਿਹਦੇ 'ਚ ਚੰਡੀਗੜ੍ਹ ਪੰਜਾਬ ਨੂੰ ਦੇਣਾ ਤੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦੇਣੇ, ਉਹ ਨਹੀਂ ਦਿੱਤੇ ਗਏ ਤੇ ਤੀਜਾ SYL ਦਾ ਮੁੱਦਾ ਚੱਕ ਲਿਆ ਗਿਆ। ਜਿਹੜਾ ਕੁਛ ਤਾਂ ਸੂਟ ਸੈਂਟਰ ਨੂੰ ਕਰਦਾ, ਉਹ ਚੀਜ਼ਾਂ ਇੰਪਲੀਮੈਂਟ ਕਰਦੇ ਨੇ, ਉਹੀ ਤੁਹਾਡੀ ਪਾਰਟੀ ਕਰਾ ਰਹੀ ਹੈ। ਜਦ ਬੀਜੇਪੀ ਪਾਵਰ 'ਚ ਆਈ ਹੈ, ਉਦੋਂ ਦਾ ਇਹਨਾਂ ਨੇ ਐਜੂਕੇਸ਼ਨ ਪੂਰੇ ਤਰੀਕੇ ਨਾਲ ਸਟੇਟਾਂ ਤੋਂ ਖੋਹ ਲਈ, ਇਹਨਾਂ ਨੇ ਹੈਲਥ ਖੋਹ ਲਈ, ਇਹਨਾਂ ਨੇ ਜਿਹੜਾ GST ਰਾਹੀਂ ਸਾਰੀਆਂ ਸਟੇਟਾਂ ਦਾ ਪੈਸਾ ਖੋਹ ਲਿਆ, ਜਿਹਦੇ ਕਰਕੇ ਭਗਵੰਤ ਮਾਨ ਤੇ MLA ਕੋਈ ਵੀ ਕੁਝ ਬੋਲ ਨਹੀਂ ਸਕਦਾ। ਤੇ ਅੱਗੇ ਜੇ ਆਪਾਂ ਆਈਏ, ਤੁਸੀਂ ਕਿਹਾ ਵੀ ਜਿਹੜੇ ਯੂਰੀਆ ਤੇ DAP ਇਹਨਾਂ ਦੀ ਸ਼ਾਰਟੇਜ ਹੈ, ਇਹਦੀ ਸ਼ਾਰਟੇਜ ਕਿਹਨੇ ਦੇਖਣੀ ਹੈ? ਇਹ ਮਹਿਕਮੇ ਕਿਹਦੇ ਕੋਲ ਨੇ? ਸੈਂਟਰ ਨੇ ਹੀ ਇਹਨਾਂ 'ਚ ਜਿਹੜਾ ਮਿਲਾਵਟ ਹੈ ਉਹ ਰੋਕਣੀ ਹੈ। ਅੱਜ ਜਿਹੜਾ ਅੱਧ ਤੋਂ ਵੱਧ ਡਾਇਆ ਤੇ ਯੂਰੀਆ ਜਿਹੜਾ ਆਪਣੇ ਨਾਲ ਠੱਗੀ ਲਾਈ ਜਾ ਰਹੀ ਹੈ, ਉਹ ਕਿਹਦੇ ਮਹਿਕਮਿਆਂ ਨੇ ਚੈੱਕ ਕਰਨਾ?
ਫਿਰ ਜੈਨੇਟਿਕਲੀ ਮੋਡੀਫਾਈਡ ਸੀਡ ਆ ਰਿਹਾ। ਜਿਹੜੇ ਵੀ ਨਿਊ ਵਰਲਡ ਆਰਡਰ ਦੇ ਏਜੰਡੇ ਨੇ, ਉਹ ਸਾਰੇ ਆਰਐਸਐਸ ਤੇ ਬੀਜੇਪੀ ਥਰੂ ਪੰਜਾਬ ਤੇ ਥੱਪੇ ਜਾ ਰਹੇ ਨੇ। ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਆਓ ਆਪਾਂ ਇਕੱਠੇ ਹੋ ਕੇ ਲੜੀਏ, ਜਾ ਕੇ ਦੁਬਾਰਾ ਦਿੱਲੀ ਅੱਗੇ ਬੈਠੀਏ। ਕੀ ਤੁਸੀਂ ਉਸ ਪਾਰਟੀ ਨੂੰ ਛੱਡਣ ਦਾ ਮਾਦਾ ਰੱਖਦੇ ਹੋ ਜਿਹੜੀ ਪੰਜਾਬ ਨਾਲ ਇਹ ਵਿਤਕਰੇ ਕਰ ਰਹੀ ਹੈ? ਨਹੀਂ, ਆਪਾਂ ਤਾਂ ਉਹਨਾਂ ਨੂੰ ਤਕੜੇ ਕਰਨ ਲੱਗੇ ਹੋਏ ਆ। ਪਿੰਡਾਂ 'ਚ ਜਾ ਕੇ ਆਪਾਂ ਇੱਕ ਇੱਕ ਦੋ ਦੋ ਬੰਦੇ ਫੜ ਕੇ ਆਪਾਂ ਤਾਂ ਉਹਨਾਂ ਨੂੰ ਵੋਟਾਂ ਪਵਾ ਰਹੇ ਹਾਂ। ਅਸੀਂ ਤਾਂ ਫੇਰ ਪੰਜਾਬ ਦੇ ਹਿੱਤ 'ਚ ਖੜੇ ਹਾਂ। ਅੱਵਲ ਤਾਂ ਜਿੰਨੀਆਂ ਵੀ ਕਿਸਾਨ ਯੂਨੀਅਨਾਂ ਨੇ, ਉਹ ਪੋਲੀਟੀਕਲੀ ਨਹੀਂ ਇੰਟਰਸਟ ਲੈਂਦੀਆਂ, ਪਰ ਜੇ ਆਪਾਂ ਪੋਲੀਟੀਕਲੀ ਕਹੀਏ ਵੀ, ਪਰ ਇਹੋ ਜਿਹੀ ਪਾਰਟੀ ਨਾਲ ਅਸੀਂ ਕਦੀ ਵੋਟ ਨਹੀਂ ਪਾਉਂਦੇ ਜਿਹੜੀਆਂ ਪੰਜਾਬ ਦੇ ਨਾਲ ਤੇ ਸਿੱਖੀ ਨਾਲ ਨਹੀਂ ਖੜਦੀਆਂ। ਸਿੱਖੀ ਨਾਲ ਵੀ ਸਿੱਖੀ ਦਾ ਸਿਧਾਂਤ ਹੈ ਵੀ ਸਭ ਦਾ ਸਰਬੱਤ ਦਾ ਭਲਾ, ਜਿਹੜੇ ਸਰਬੱਤ ਦੇ ਭਲੇ ਲਈ ਨਹੀਂ ਖੜਦੀਆਂ, ਜਿਹੜੀਆਂ ਇਕੱਲੀ ਬ੍ਰਾਹਮਣਵਾਦ ਨੂੰ ਚੱਕਦੀਆਂ ਨੇ ਮਨੂ ਸਮ੍ਰਿਤੀ ਰਾਹੀਂ, ਜਿਹੜੇ ਸ਼ਡਿਊਲ ਕਾਸਟ ਨੂੰ ਹੋਰ ਨੂੰ ਹੱਕ ਨਹੀਂ ਦਿੰਦੀਆਂ ਪੜ੍ਹਨ ਦਾ, ਉਹਨਾਂ ਦੇ ਅਗੇਂਸਟ ਕੀ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋਗੇ? ਜਿਹੜੀਆਂ ਜਿੰਨੀਆਂ ਵੀ ਰਿਜ਼ਰਵ ਜਾਤਾਂ ਨੇ, ਉਹਨਾਂ ਚੋਂ ਹੀ ਤੁਸੀਂ ਆਉਂਦੇ ਹੋ, ਤੁਹਾਡੇ ਖਿਲਾਫ ਕਿੱਡੀ ਤਕੜੀ ਸਾਜ਼ਿਸ਼ ਹੈ, ਤੁਸੀਂ ਉਹਦੇ ਤੇ ਗੱਲ ਕਰੀ ਹੈ? ਕੀ ਬੀਜੇਪੀ ਜਿਹੜੀਆਂ ਜਿੰਨੇ ਵੀ ਦਲਿਤ ਭਰਾ ਨੇ ਉਹਨਾਂ ਨੂੰ ਚੱਕਣ ਲਈ ਜਿੰਨੀਆਂ ਵੀ ਸਿਸਟਮ ਸੀਗਾ ਜਿਹੜਾ ਗਵਰਨਮੈਂਟ ਦਾ, ਉਹਨੂੰ ਖਤਮ ਕਰਕੇ ਪ੍ਰਾਈਵੇਟਾਈਜੇਸ਼ਨ ਇਸੇ ਲਈ ਲਿਆ ਰਹੀ ਹੈ। ਤੇ ਪ੍ਰਾਈਵੇਟਾਈਜੇਸ਼ਨ ਦੇ ਵਿੱਚ ਤੁਸੀਂ ਦੇਖੋ, ਜਿਹੜੇ ਸਾਇੰਟਿਸਟ ਸੀਗੇ ਆਪਣਾ ਲੇਹ ਲਦਾਖ ਦੇ, ਉਹਨਾਂ ਨੂੰ ਅੰਦਰ ਕਾਹਦੇ ਲਈ ਕਰਿਆ ਗਿਆ? ਕਿਉਂਕਿ ਅਡਾਨੀ ਨੂੰ ਉੱਥੇ ਦੀ ਧੁੱਪ, ਉੱਥੋਂ ਸੋਲਰ ਪੈਨਲ ਲਾਉਣੇ ਨੇ, ਜਿਹੜੇ ਉਹ ਕਹਿੰਦੇ ਸੀ ਵੀ ਸਾਡੇ ਵਾਤਾਵਰਨ ਲਈ ਤੇ ਸਾਡੀ ਜਿਹੜੀ ਕਹਿ ਲਓ ਲੋਕਲ ਲਦਾਖ ਲਈ ਠੀਕ ਨਹੀਂ ਹੈ, ਪੋਲਿਊਸ਼ਨ ਹੋਊਗੀ। ਤੇ ਜਿਹੜਾ ਪੰਜਾਬ ਦਾ ਪਾਣੀ ਆਲਰੇਡੀ ਖੋਹ ਚੁੱਕੇ, ਭਾਖੜਾ ਤੇ ਆਪਦਾ ਕੰਟਰੋਲ ਕਰ ਚੁੱਕੇ, ਕਿੰਨੇ ਬੰਦੇ ਇਹਨਾਂ ਨੇ ਡੁਬੋ ਕੇ ਮਾਰੇ ਨੇ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਤੁਸੀਂ ਇੱਕ ਵੀ ਗੱਲ ਕਿਤੇ ਵੀ ਡਿਬੇਟ ਕਰਨੀ ਹੈ ਤਾਂ ਮੈਂ ਤਿਆਰ ਹਾਂ। ਆਪਾਂ ਕਿਤੇ ਵੀ ਬੀਜੇਪੀ ਨੂੰ ਲੋਕਾਂ ਲਈ ਖੜੇ ਨਹੀਂ ਦੇਖਾਂਗੇ। ਜਿਹੜਾ ਰਾਜ ਦਾ, ਜਿਹੜੀ ਮੁਗਲਾਂ ਦਾ, ਧੱਕੇਸ਼ਾਹੀ ਦਾ, ਫਰਮਾਨਾਂ ਦਾ ਜਿਹੜਾ ਦੌਰ ਸੀ, ਉਹ ਹਿੰਦੂਤਵ ਦੇ ਰੂਪ ਦੇ ਵਿੱਚ ਇਹਨਾਂ ਨੇ ਵਾਪਸ ਲੈ ਆਂਦਾ। ਤੁਸੀਂ ਬਜਾਏ ਹੋਰਾਂ ਨੂੰ ਨਿੰਦਣ ਦੇ ਪੰਜਾਬ ਲਈ ਕੋਈ ਕੰਮ ਕਰੋ, ਆਪਣੀ ਪੋਲੀਟੀਕਲ ਗੇਨਜ਼ ਲਈ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।